ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸ਼੍ਰੋਮਣੀ Akali Dal ਬਾਰੇ ਰਹਿ ਰਹਿ ਕੇ ਬਹੁਤ ਹੀ ਮਨ ਘੜਤ ਯੋਜਨਾਵਾਂ ਜਿਹੜੀਆਂ ਚੱਲਦੀਆਂ ਪਈਆਂ, ਜਿਸ ਦਾ ਕਿ ਸਾਰੇ ਸਿੱਖ ਜਗਤ ਨੂੰ ਬਹੁਤ ਹੀ ਰੋਸ ਵੀ ਹੈ। ਔਰ ਪਾਰਟੀ ਦੇ ਬਾਰੇ ਅਗਰ ਮੈਂ ਗੱਲ ਕਰਾਂ ਕਿ ਸ਼੍ਰੋਮਣੀ Akali Dal ਜਿਹੜੀ ਹੈਗੀ ਹੈ, ਇਹ ਸ਼ਹੀਦਾਂ ਦੀ ਪਾਰਟੀ ਹੈ। ਇਹ ਪਾਰਟੀ ਕੋਈ ਇਹੋ ਜਿਹੀ ਪਾਰਟੀ ਨਹੀਂ ਹੈ ਜਿਹੜੀ ਕੋਈ ਧਰਨਿਆਂ ਚੋਂ ਨਿਕਲੀ ਹੈ ਜਾਂ ਕੁਝ ਇਹੋ ਜਿਹੇ ਤੇ ਨਿਕਲੀ ਹੈ। ਇਹ ਸਾਡੇ ਬਜ਼ੁਰਗਾਂ ਦੀ ਜਿਹੜੀਆਂ ਦਿੱਤੀਆਂ ਹੋਈਆਂ ਕੁਰਬਾਨੀਆਂ ਕਿ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਈ ਹੈ, ਜਦੋਂ ਚਾਬੀਆਂ ਦਾ ਮੋਰਚਾ ਲੱਗਿਆ ਸੀਗਾ, ਉਦੋਂ ਇੱਕ ਇਹਨਾਂ ਨੇ ਹਰਿਆਵਲ ਦਸਤਾ ਜਿਹੜਾ ਸੀ, ਸਾਡੇ ਬਜ਼ੁਰਗ ਜਿਹੜੇ ਸੀ ਉਹਨਾਂ ਨੇ ਬਣਾਇਆ ਸੀ, ਜਿਹਨੂੰ ਕਿ ਸ਼੍ਰੋਮਣੀ Akali Dal ਦਾ ਨਾਮ ਦਿੱਤਾ ਗਿਆ ਸੀ, ਤਾਂ ਕਿ ਇਹ ਪ੍ਰੋਟੈਕਸ਼ਨ ਸੀਗੀ। ਸੋ ਇਸ ਕਰਕੇ ਅਗਰ ਇਹੋ ਜਿਹੀ ਪਾਰਟੀ ਵਿੱਚ ਅਸੀਂ ਅੰਦਰ ਰਹਿ ਕੇ ਪਾਰਟੀ ਦਾ ਨਿੱਘ ਮਾਣ ਕੇ ਅਸੀਂ ਉਹਦੇ ਉਲਟ ਚੱਲਦੇ ਹਾਂ, ਤਾਂ ਮੇਰਾ ਖਿਆਲ ਹੈ ਕਿ ਇਸ ਤੋਂ ਮੰਦਭਾਗੀ ਘਟਨਾ ਕੋਈ ਵੀ ਨਹੀਂ ਹੋ ਸਕਦੀ ਹੈਗੀ। ਜਿਹੜੇ ਮੇਰੇ ਵੀਰ ਬਾਹਰ ਗਏ ਹੈ, ਜਿਹੜੀ ਮੇਰੀ ਭੈਣ ਬਾਹਰ ਗਈ ਹੈ, ਜਿਹੜੇ ਕਿ ਸ਼੍ਰੋਮਣੀ Akali Dal ਨੂੰ ਇਸ ਵੇਲੇ ਨਿੰਦ ਰਹੇ ਹੈ, ਤਾਂ ਇਹ ਵੀ ਮੈਂ ਪੁੱਛਣਾ ਚਾਹਾਂਗੀ ਕਿ ਇਹ ਨਿੰਦਿਆ ਕਿਉਂ ਜਾ ਰਿਹਾ ਹੈ? ਕਿਉਂਕਿ ਅਸੀਂ ਮੇਰਾ ਖਿਆਲ 30-30, 40-40 ਸਾਲ ਤੋਂ ਸ਼੍ਰੋਮਣੀ Akali Dal ਦੇ ਵਿੱਚ ਰਹਿ ਕੇ ਸੁੱਖ ਵੀ ਮਾਣਿਆ ਹੈਗਾ, ਆਪਣੀਆਂ ਕੈਬਨਿਟ ਮਿਨਿਸਟਰ ਵੀ ਅਸੀਂ ਬਣੇ ਹੈਗੇ ਹਾਂ, ਹਰ ਪ੍ਰਕਾਰ ਦੇ ਅਸੀਂ ਆਪਣੇ ਧੀਆਂ ਵਾਸਤੇ, ਆਪਣੇ ਪੁੱਤਾਂ ਵਾਸਤੇ ਹਰ ਇੱਕ ਸਹੂਲਤਾਂ ਜਿਹੜੀਆਂ ਅਸੀਂ ਲਈਆਂ, ਪਰ ਅੱਜ ਕਿਉਂ? ਅਗਰ ਇਹ ਅੱਜ ਵਿਚਾਰ ਉਠਾਇਆ ਜਾ ਰਿਹਾ ਤਾਂ ਮੇਰਾ ਖਿਆਲ ਬਿਹਤਰ ਇਹੀ ਹੁੰਦਾ ਕਿ ਇਹ ਤੁਸੀਂ ਆਪਾਂ ਸਾਰੇ ਜਣੇ ਰਲ ਮਿਲ ਕੇ ਬੈਠਦੇ, ਰਲ ਮਿਲ ਕੇ ਪਾਰਟੀ ਦਫ਼ਤਰ ਦੇ ਵਿੱਚ ਬੈਠੋ, ਕਿਸੇ ਇੱਕ ਜਗ੍ਹਾ ਬੈਠ ਕੇ ਸਾਂਝੇ ਵਿਚਾਰ ਕਰਦੇ ਔਰ ਇੱਕ ਦੂਸਰੇ ਦੀ ਰਾਏ ਲੈ ਕੇ ਅਸੀਂ ਚੱਲਦੇ, ਨਾ ਕਿ ਅਸੀਂ ਆਪਣਾ ਮਜ਼ਾਕ ਜਿਹੜਾ ਖੁਦ ਆਪ ਬਣਾ ਰਹੇ ਹੈਗੇ ਹਾਂ। ਸੋ ਬੇਨਤੀ ਕਰਦੀ ਹਾਂ ਕਿ ਅਸੀਂ ਜਿੱਥੇ ਅੱਜ ਸਾਰੇ Faridkot ਹਲਕੇ ਦੇ ਸ਼੍ਰੋਮਣੀ ਕਮੇਟੀ ਮੈਂਬਰ, ਸਾਡੇ ਹਲਕਾ ਇੰਚਾਰਜ ਸਰਦਾਰ ਮਨਤਾਰ ਸਿੰਘ ਜੀ, ਬੰਟੀ ਜੀ, ਸਰਦਾਰ ਸੂਬਾ ਸਿੰਘ ਜੀ ਬਾਦਲ, ਸਰਦਾਰ ਸ਼ੇਰ ਸਿੰਘ ਜੀ ਮੰਡ, ਮੇਰੀ ਭੈਣ ਜੀ ਪਰਮਜੀਤ ਜੀ ਬੈਠੇ ਹੈ, ਅਮਰਜੀਤ ਬੈਠੇ ਹੈ, ਤਰਸੇਮ ਕੌਰ ਜੀ ਬੈਠੇ ਹੈ। ਅਸੀਂ ਸਾਰੇ ਜਣੇ ਸ਼੍ਰੋਮਣੀ Akali Dal ਵਾਸਤੇ ਦਿਨ ਰਾਤ ਇੱਕ ਕਰਾਂਗੇ ਔਰ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਿਵੇਂ ਵੀ ਦਿਸ਼ਾ ਨਿਰਦੇਸ਼ ਸਾਨੂੰ ਦੇਣਗੇ, ਅਸੀਂ ਉਹਨਾਂ ਦੀ ਅਗਵਾਈ ਦੇ ਵਿੱਚ ਚੱਲ ਕੇ ਸ਼੍ਰੋਮਣੀ Akali Dal ਦੀ ਵਾਸਤੇ ਵਚਨਬੱਧ ਹਾਂ ਕਿ ਅਸੀਂ ਸ਼੍ਰੋਮਣੀ Akali Dal ਵਾਸਤੇ ਸਮਰਪਿਤ ਹੋ ਕੇ ਕੰਮ ਕਰਾਂਗੇ। ਔਰ ਸਭ ਤੋਂ ਵੱਡਾ ਸਾਡਾ ਫਰਜ਼ ਜਿਹੜਾ ਹੈ, ਬੀਬਾ ਹਰਸਿਮਰਤ ਕੌਰ ਬਾਦਲ ਜੀ, ਜਿਹੜੇ ਕਿ ਸਾਡੇ ਵਾਸਤੇ ਇੱਕ ਚਾਨਣ ਮੁਨਾਰਾ ਹੈ, ਜਿਹੜੇ ਕਿ ਅਗਰ ਅਸੀਂ ਉਹਨਾਂ ਦੇ ਵਿਚਾਰ ਸੁਣੀਏ, ਪਾਰਟੀ ਪ੍ਰਤੀ ਉਹਨਾਂ ਦੀ ਜਿਹੜੀ ਵਫਾਦਾਰੀ ਦੇਖੀਏ, ਪਾਰਟੀ ਪ੍ਰਤੀ ਉਹ ਹਰ ਇੱਕ ਪੰਜਾਬ ਦੇ, ਚਾਹੇ ਉਹ ਕਿਸਾਨੀ ਵਰਗ ਹੈ, ਚਾਹੇ ਉਹ ਧਰਮ ਦਾ ਹੈਗਾ, ਚਾਹੇ ਉਹ ਬੰਦੀ ਸਿੰਘਾਂ ਦੀ ਰਿਹਾਈ ਹੈ, ਚਾਹੇ ਉਹ ਕਿਸੇ ਤਰ੍ਹਾਂ ਦੇ ਵੀ ਮਸਲਾ ਹੈਗਾ, ਉਹ ਮਸਲਾ ਜਾਂ ਜਿਵੇਂ ਉਹ ਪਾਰਲੀਮੈਂਟ ਜਾ ਕੇ ਉਠਾਉਂਦੇ ਆ, ਤਾਂ ਮੇਰਾ ਖਿਆਲ ਸਾਡਾ ਸਿਰ ਉਹਨਾਂ ਦੇ ਅੱਗੇ ਝੁਕਦਾ ਹੈ। ਔਰ ਹਮੇਸ਼ਾ ਬੀਬਾ ਜੀ ਨੂੰ ਵੀ ਵਿਸ਼ਵਾਸ ਦਿਵਾਉਂਦੇ ਹਾਂ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਵੀ ਵਿਸ਼ਵਾਸ ਦਿਵਾਉਂਦੇ ਹਾਂ ਔਰ ਆਪਣੇ ਹਲਕੇ ਦੇ ਤਿੰਨੇ ਇੰਚਾਰਜ, ਸਾਡੇ ਜ਼ਿਲ੍ਹਾ ਪ੍ਰਧਾਨ, ਸਭ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਦੇ ਬਾਦਲ ਜੀ ਦੇ ਨਾਲ ਚਟਾਨ ਵਾਂਗ ਡਟ ਕੇ ਖੜ੍ਹੇ ਹਾਂ ਔਰ ਖੜ੍ਹੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ੇਰ ਸਿੰਘ ਮੰਡ, ਜ਼ਿਲ੍ਹਾ ਪ੍ਰਧਾਨ ਸ਼੍ਰੋਮਣੀ Akali Dal, ਜ਼ਿਲ੍ਹਾ Faridkot.
ਅੱਜ ਜੋ ਵਿਸ਼ੇਸ਼ ਮੀਟਿੰਗ ਸੱਦੀ ਗਈ ਆ, ਆਪਾਂ ਸਾਰਿਆਂ ਨੂੰ ਪਤਾ ਕਿ ਸ਼੍ਰੋਮਣੀ Akali Dal 'ਚ ਕੁਝ ਕੁ ਆਗੂ ਆਪਣੀ ਵੱਖਰੀ ਡਫਲੀ ਵਜਾਉਣੀ ਸ਼ੁਰੂ ਕਰ ਦਿੱਤੀ ਆ, ਜਿਨ੍ਹਾਂ ਨੇ ਸਰਕਾਰ ਰਹਿੰਦਿਆਂ ਵਜ਼ੀਰੀਆਂ ਮਾਣੀਆਂ, ਆਪਣੇ ਬੱਚਿਆਂ ਨੂੰ ਐਮਐਲਏ ਦੀਆਂ ਟਿਕਟਾਂ ਦਵਾਈਆਂ। ਅੱਜ ਉਹਨਾਂ ਨੂੰ ਚੇਤਾ ਆਇਆ ਕਿ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੇਸ਼ ਹੋਈਏ। ਅਕਾਲ ਤਖਤ ਸਾਹਿਬ ਦੇ ਪੇਸ਼ ਹੋਣਾ ਕੋਈ ਮਾੜੀ ਗੱਲ ਨਹੀਂ, ਪਰ ਇਹਨਾਂ ਨੂੰ ਅੱਜ ਕਿਉਂ ਚੇਤਾ ਆਇਆ? ਪਹਿਲਾਂ ਕਿਉਂ ਨਾ ਪੇਸ਼ ਹੋਏ? ਜਦੋਂ ਅੱਜ ਤੋਂ 15 ਸਾਲ ਪਹਿਲਾਂ ਜਦੋਂ ਸ਼੍ਰੋਮਣੀ Akali Dal ਦੀ ਚੜ੍ਹਾਈ ਸੀ ਤਾਂ ਇਹ ਮੌਜਾਂ ਮਾਣਦੇ ਰਹੇ। ਸੋ ਇਹ ਜਿਹੜੇ ਲੋਕ ਆ, ਇਹ ਕੇਵਲ ਤੇ ਕੇਵਲ ਭਾਜਪਾ ਦੀ ਸ਼ਹਿ ਤੇ ਸਾਰਾ ਡਰਾਮਾ ਕਰ ਰਹੇ ਆ। ਸੋ ਸਾਡਾ ਜਿਹੜਾ ਜ਼ਿਲ੍ਹਾ Faridkot ਆ, ਬਿਲਕੁਲ ਇੱਕ ਮੁੱਠ ਆ, ਸਾਰੇ ਤਗੜੇ ਹੋ ਕੇ ਅਸੀਂ ਸ਼੍ਰੋਮਣੀ Akali Dal ਦੇ ਨਾਲ ਸਰਦਾਰ Sukhbir Singh Badal ਦੀ ਅਗਵਾਈ ਹੇਠ ਸਾਰੇ ਇਕੱਠੇ ਆ ਤੇ ਤਗੜੇ ਹੋ ਕੇ ਉਹਨਾਂ ਦੇ ਨਾਲ ਚੱਲਾਂਗੇ। ਸੋ ਇੰਨੀਆਂ ਕੁ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਥੋੜ੍ਹੇ ਜਿਹੇ ਦਿਨਾਂ ਤੋਂ ਸ਼੍ਰੋਮਣੀ Akali Dal ਤੋਂ ਭੱਜੇ ਕਈ ਸੀਨੀਅਰ ਲੀਡਰ ਸਾਹਿਬਾਨ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਬਾਬਤ ਵੱਖ-ਵੱਖ ਭਰਮ ਲੋਕਾਂ ਦੇ ਵਿੱਚ ਪੈਦਾ ਕਰ ਰਹੇ ਆ। ਅੱਜ Faridkot ਜ਼ਿਲ੍ਹੇ ਦੀ ਸਾਰੀ ਸਮੁੱਚੀ ਲੀਡਰਸ਼ਿਪ Akali Dal ਦੀ, ਸਾਰੇ SGPC member ਸਾਹਿਬਾਨ, ਤਿੰਨਾਂ ਹਲਕਾ ਇੰਚਾਰਜ ਸਰਦਾਰ ਮਨਤਾਰ ਸਿੰਘ ਜੀ ਬਰਾੜ, ਬਾਈ ਬੰਟੀ ਜੀ ਤੇ ਮੈਂ ਜੈਤੋ ਹਲਕੇ ਦਾ ਸੇਵਾਦਾਰ, ਤੇ ਸਾਰੇ ਹੀ ਜਿੰਨੀਆਂ ਸ਼੍ਰੋਮਣੀ Akali Dal ਦੇ ਜ਼ਿਲ੍ਹਾ ਪ੍ਰਧਾਨ ਹੈ, ਉਹ ਵੀ ਸਾਰੇ ਅੱਜ ਇੱਥੇ ਹਾਜ਼ਰ ਹੈ। ਸਰਕਲ ਪ੍ਰਧਾਨ ਤਿੰਨਾਂ ਹਲਕਿਆਂ ਦੇ ਅੱਜ ਇਸ ਇਕੱਠ ਵਿੱਚ ਸ਼ਾਮਲ ਹੈ। ਪਾਰਟੀ ਦੇ ਸੀਨੀਅਰ ਲੀਡਰ ਸਾਹਿਬਾਨ ਵੀ ਜਿਹੜੇ ਸ਼੍ਰੋਮਣੀ Akali Dal ਦੇ ਵਿੱਚ ਕੰਮ ਕਰਦੇ ਆ, ਉਹ ਅੱਜ ਦੇ ਇਸ ਇਕੱਠ ਦੇ ਵਿੱਚ ਸ਼ਾਮਲ ਹੈ। ਅਸੀਂ ਸਾਰੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਨਾਲ ਚਟਾਨ ਵਾਂਗ ਖੜ੍ਹੇ ਹਾਂ। ਸਮੇਂ ਜ਼ਿੰਦਗੀ ਦੇ ਵਿੱਚ ਚੰਗੇ ਮਾੜੇ ਆਉਂਦੇ ਰਹਿੰਦੇ ਆ। ਜਦੋਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਬਦੌਲਤ ਪੰਜਾਬ ਦੇ ਵਿੱਚ ਦੂਹਰੀ ਵਾਰ ਸਰਕਾਰ ਬਣੀ ਸੀ, ਤਾਂ ਉਦੋਂ ਇਹ ਸਾਰੇ ਸੱਜਣ ਸੋਹਲੇ ਗਾਉਂਦੇ ਸੀ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਬਦੌਲਤ ਪੰਜਾਬ ਦੇ ਵਿੱਚ ਦੂਹਰੀ ਵਾਰ ਸ਼੍ਰੋਮਣੀ Akali Dal ਦੀ ਸਰਕਾਰ ਆਈ ਹੈ। ਪਰ ਇਸ ਵਾਰ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਚਾਹੇ Akali Dal ਦੀ ਹਾਰ ਹੋ ਗਈ, ਪਰ ਇਹ ਦੋਸ਼ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਨਹੀਂ ਮੜ੍ਹੇ ਜਾ ਸਕਦੇ, ਜਿਨ੍ਹਾਂ ਨੇ ਬਹੁਤ ਸਖਤ ਮਿਹਨਤ ਕੀਤੀ ਪਾਰਟੀ ਨੂੰ ਚੜ੍ਹਦੀ ਕਲਾ ਵਿੱਚ ਲਿਜਾਣ ਵਾਸਤੇ। ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਨਾਲ ਖੜ੍ਹੇ ਹਾਂ। ਚੰਗਾ ਮਾੜਾ ਸਮਾਂ ਜਿਹੋ ਜਿਹਾ ਵੀ ਆਊਗਾ, ਉਹਨਾਂ ਦੇ ਨਾਲ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।